ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਗੱਲ ਕਰਦੇ ਹਾਂ ਡਾਕਟਰ Satinder Sartaj ਦੀ, ਜਿਨ੍ਹਾਂ ਦੀ ਗਾਇਕੀ ਬਹੁਤ ਸਾਰੇ ਲੋਕ ਸੁਣਦੇ ਨੇ, ਉਹਨਾਂ ਨੂੰ ਪਸੰਦ ਕਰਦੇ ਨੇ। ਅਕਸਰ ਉਹਨਾਂ ਦਾ ਜਿਹੜਾ ਸੂਫੀਆਨਾ ਅੰਦਾਜ਼ ਹੈ, ਉਹ ਲੋਕਾਂ ਨੂੰ ਬਹੁਤ ਪਸੰਦ ਆਉਂਦਾ ਹੈ ਤੇ ਆਮ ਪਬਲਿਕ ਹੀ ਨਹੀਂ, ਇੱਥੋਂ ਤੱਕ ਵੱਡੇ ਵੱਡੇ ਗਾਇਕ, ਵੱਡੇ ਵੱਡੇ ਅਦਾਕਾਰ ਵੀ ਉਹਨਾਂ ਦੇ ਫੈਨ ਨੇ। ਹਾਲ ਹੀ ਦੇ ਵਿੱਚ ਉਹਨਾਂ ਨੇ ਆਪਣਾ ਇੱਕ ਲਾਈਵ ਕੰਸਰਟ ਕੀਤਾ, ਜੋ ਕਿ ਜਿਨ੍ਹਾਂ ਦੀਆਂ ਤਸਵੀਰਾਂ ਅਦਾਕਾਰ Rana Ranbir ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਸ਼ੇਅਰ ਕੀਤੀਆਂ ਨੇ ਤੇ ਉਹ ਤਸਵੀਰਾਂ ਸ਼ੇਅਰ ਜਿਹੜੀਆਂ ਕੀਤੀਆਂ ਨੇ, ਉਹਨਾਂ ਦੇ ਕੈਪਸ਼ਨ ਦੇ ਵਿੱਚ ਬਹੁਤ ਖੂਬਸੂਰਤ ਗੱਲਾਂ ਲਿਖੀਆਂ ਹੋਈਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। Rana Ranbir ਲਿਖਦੇ ਨੇ, ਵਾਸ਼ਿੰਗਟਨ ਅਮਰੀਕਾ 'ਚ 5 ਜੁਲਾਈ ਦੀ ਸ਼ਾਮ ਡਾਕਟਰ Satinder Sartaj ਦੀ ਸ਼ਾਇਰੀ ਅਤੇ ਗਾਇਨ ਦਾ ਸਰੋਤਿਆਂ ਨਾਲ ਭਰੇ ਹਾਲ 'ਚ ਸੰਗੀਤਕ ਜਾਦੂ, ਗਰਮੀ ਦੀ ਰੁੱਤ 'ਚ ਇਤਰੀ ਹਵਾ, ਪਿਆਸੇ ਲਈ ਸ਼ਰਬਤੀ ਪਾਣੀ, ਰੌਲੇ ਦੇ ਵਕਤ 'ਚ ਸਕੂਨ ਦੀ ਮਹਿਫਿਲ, ਸੰਜੀਦਗੀ ਦੇ ਟੇਸ਼ਨ ਤੋਂ ਸ਼ਾਇਰੀ, ਸੁਰ ਲੈ ਕੇ ਤੁਰੀ, ਮਾਸੂਮੀਅਤ ਦੇ ਪਿੰਡ ਪੁੱਜ ਕੇ ਉਸਨੇ ਮਸਤੀ ਨੂੰ ਆਪਣੇ ਨਾਲ ਰਲਾਇਆ ਤੇ ਫਿਰ ਰੌਣਕ ਦੇ ਵਿਹੜੇ ਜਾ ਕੇ ਚਿਮਟਾ ਫੜ ਕੇ ਨੱਚਣ ਲੱਗੀ। ਸਾਡੇ ਵਕਤ 'ਚ Satinder Sartaj ਦਾ ਹੋਣਾ ਸ਼ੁਭ ਵਰਤਾਰਾ ਹੈ। ਉਹਨਾਂ ਦੀਆਂ ਕਲਾਕਾਰੀਆਂ ਲਈ ਪੰਜਾਬੀਆਂ ਦਾ ਸੁਹਿਰਦ ਇਕੱਠ ਹੋਣਾ ਬਹੁਤ ਵੱਡੀ ਨਿਰਾਸ਼ਾ ਚੋਂ ਬਾਹਰ ਆਉਣ ਲਈ ਹੋਕਾ ਦਿੰਦਾ ਹੈ। ਬਾਹਲਾ ਪਿਆਰ ਸਰਤਾਜ ਵੀਰ ਤੁਹਾਨੂੰ ਤੇ ਤੁਹਾਡੇ ਸੰਗੀਤ ਪਰਿਵਾਰ ਨੂੰ, ਪ੍ਰਬੰਧਕਾਂ ਨੂੰ ਸ਼ਾਬਾਸ਼। ਅਨਮੋਲ ਦੇ ਨਵੀਂ ਦਾ ਧੰਨਵਾਦ ਇਹ ਸੋਹਣੀ ਮਹਿਫਲ ਸੁਣਾਉਣ ਲਈ ਤੇ ਦਿਖਾਉਣ ਲਈ। ਪੰਜਾਬੀਓ, ਸਾਡੇ ਕੋਲ ਬਹੁਤ ਚੰਗਾ ਹੈ। ਵਧਾਈ Rana Ranbir।
ਮੈਂ ਤਾਂ ਕੱਲਿਆਂ ਵੀ ਤੇਰੇ ਨਾਲ ਗੱਲਾਂ ਕਰਾਂ, ਕੱਲਿਆਂ ਵੀ ਤੇਰੇ ਨਾਲ ਗੱਲਾਂ ਕਰਾਂ, ਤੂੰ ਜੋ ਪਲਕਾਂ ਹਿਲਾਈਆਂ ਸੀ ਭੁੱਲੀਏ ਕਿਵੇਂ, ਤੂੰ ਜੋ ਨਜ਼ਰਾਂ ਮਿਲਾਈਆਂ ਸੀ ਭੁੱਲੀਏ ਕਿਵੇਂ, ਤੂੰ ਜੋ ਤਾੜੀਆਂ।
ਤਾਂ Rana Ranbir ਨੇ ਇਹ ਕੈਪਸ਼ਨ ਦੇ ਵਿੱਚ ਲਿਖਿਆ ਹੈ ਤੇ ਆਪਣੀਆਂ ਜਿਹੜੀਆਂ ਫੋਟੋਜ਼ ਸੋਸ਼ਲ ਮੀਡੀਆ ਹੈਂਡਲ ਤੇ ਸਾਂਝੀਆਂ ਕੀਤੀਆਂ ਨੇ। ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਕਿ ਵੱਡੇ ਵੱਡੇ ਅਦਾਕਾਰ ਤੇ ਵੱਡੇ ਵੱਡੇ ਗਾਇਕ ਵੀ Satinder Sartaj ਦੇ ਫੈਨ ਨੇ। ਸੋ ਕਮੈਂਟ ਕਰਕੇ ਸਾਨੂੰ ਇਹ ਵੀ ਦੱਸੋ ਕਿ ਤੁਸੀਂ ਵੀ ਡਾਕਟਰ Satinder Sartaj ਦੇ ਫੈਨ ਹੋ ਜਾਂ ਫਿਰ ਨਹੀਂ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।